ਕ੍ਰਿਸ਼ਨਾ news91 punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਅੱਜ ਤੁਹਾਨੂੰ ਪ੍ਰਾਚੀਨ ਸ਼ਿਵਾਲੇ ਮੰਦਿਰ ਸਾਨੇਵਾਲ ਜਨਮ ਅਸ਼ਟਮੀ ਦੇ ਪਾਵਨ ਉਤਸਵ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਅੱਜ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਅੱਜ ਦੇ ਦਿਨ ਹੀ ਹੋਇਆ ਸੀ। ਇਸ ਮੌਕੇ ਤੇ ਆਮ ਆਦਮੀ ਦੀ ਸਮੁੱਚੀ ਟੀਮ ਵੀ ਦਰਸ਼ਨ ਕਰਨ ਪਹੁੰਚੀ। ਇਹ ਜਨਮ ਉਤਸਵ ਦੇਸ਼ ਦੇ ਹਰ ਮੰਦਿਰ ਵਿੱਚ ਮਨਾਇਆ ਜਾਂਦਾ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕਰਾਉਂਦੇ ਹਾਂ।
बोलिए कृष्ण कन्हैया लाल की, बोलिए सियावर रामचंद्र ਭਗਵਾਨ ਕੀ, ਬੋਲੇ ਹਨੂਮਾਨ ਜੀ ਮਹਾਰਾਜ ਕੀ ਜੈ। ਜੈਕਾਰਾ ਸ੍ਰੀ ਰਾਮ बोਲ सांचे ਦਰਬਾਰ ਕੀ ਜੈ। ਬੋਲੇ ਰਾਮ ਮਹਾਦੇਵ ਕੀ ਜੈ। ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ ਸ਼ੰਭੋ। ਜੈ ਜੈ ਸ਼੍ਰੀ ਰਾਮ, ਜੈ ਜੈ ਮਹਾਦੇਵ, ਬੋਲੇ ਸੱਚਿਦਾਨੰਦ ਭਗਵਾਨ।
ਪਹਿਲਾਂ ਤਾਂ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਾਹਨੇਵਾਲ ਹਲਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਤੇ ਨਾਲ ਦੀ ਨਾਲ ਜਿਹੜੀ ਕਮੇਟੀ ਹੈ ਇੱਥੋਂ ਦੀ, ਇਹਨਾਂ ਦਾ ਬਹੁਤ ਸੁਚੱਜਾ ਢੰਗ ਨਾਲ ਹਰ ਵਾਰ ਇਹਨਾਂ ਦਾ ਪ੍ਰਬੰਧ ਕੀਤਾ ਹੁੰਦਾ। ਸੋ ਅੱਜ ਆ ਮੇਰਾ ਛੋਟਾ ਭਰਾ ਵਾ ਸ਼ੈਂਕੀ ਚੌਧਰੀ, ਸੋ ਇਹਨਾਂ ਨੇ ਬੜੀਆ ਵਧੀਆ ਪ੍ਰਬੰਧ ਕਰਕੇ ਅੱਜ ਜਿਹੜਾ ਮੰਦਿਰ ਆ ਉਹਨੂੰ ਬੜੇ ਸੋਹਣੇ ਤਰੀਕੇ ਨਾਲ ਅੰਦਰ ਸ਼ਿਵ ਜੀ ਦੀ ਮੂਰਤੀ ਰਾਜਸਥਾਨ ਤੋਂ ਲਿਆ ਕੇ ਲਾਈ ਆ, ਕ੍ਰਿਸ਼ਨ ਜੀ ਦੀ ਮੂਰਤੀ ਬਾਹਰੋਂ ਲਿਆ ਕੇ ਲਾਈਆਂ ਨੇ। ਸੋ ਅੱਜ ਇਹ ਕਮੇਟੀ ਦੇ ਮੈਂਬਰ ਵੀ ਸਾਰੇ ਵਧਾਈ ਦੇ ਪਾਤਰ ਨੇ। ਸੋ ਅੱਜ ਜਨਮ ਅਸ਼ਟਮੀ ਦੀਆਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਹੇ ਵਾਹਿਗੁਰੂ, ਸਾਰਿਆਂ ਦੇ ਸਿਰ ਤੇ ਕ੍ਰਿਸ਼ਨ ਜੀ ਦੀ ਕਿਰਪਾ ਬਣੀ ਰਹੇ, ਇਹਨਾਂ ਦੇ ਕੰਮ ਕਾਰ ਚੜ੍ਹਦੀ ਕਲਾ 'ਚ ਰਹਿਣ, ਸਾਰੇ ਅਮਨ ਸੁੱਖ ਚੈਨ ਸਾਰੇ ਹਲਕੇ ਦੇ ਵਿੱਚ ਵਰਤੇ। ਸੋ ਮੈਂ ਅੱਜ ਆਪਣੇ ਬੰਨੀਓਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ, ਜਨਮ ਅਸ਼ਟਮੀ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੱਖ ਲੱਖ ਵਧਾਈਆਂ ਸਾਡੇ ਜਨਮ ਅਸ਼ਟਮੀ ਦੀਆਂ ਜੋ ਸੰਗਤਾਂ ਨੂੰ, ਦੇਸ਼ ਪ੍ਰਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਇਸ ਮੰਦਿਰ ਵਿੱਚ ਪਹੁੰਚ ਕੇ ਔਰ ਸਾਡੀ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਪਹੁੰਚੀ ਹੈ। ਮੈਂ ਆਪਣੇ ਵੱਲੋਂ ਤੇ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਲੱਖ ਲੱਖ ਜਨਮ ਅਸ਼ਟਮੀ ਦੀਆਂ ਵਧਾਈਆਂ ਦੇ ਰਿਹਾ ਜੀ।
ਅੱਜ ਦਾ ਜਿਹੜਾ ਦਿਨ ਹੈ, ਇਹ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਜੋ ਅਸ਼ਟਮੀ ਦਾ ਜੋ ਦਿਨ ਮਨਾਇਆ ਜਾਂਦਾ, ਦੁਨੀਆ ਦੇ ਕੋਨੇ-ਕੋਨੇ ਵਿੱਚ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਅੱਜ ਸਾਹਨੇਵਾਲ ਦੇ ਵਿੱਚ ਵੀ ਜਿਹੜਾ ਸਾਡਾ ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ, ਜਿਹੜਾ ਕਿ ਅਸੀਂ ਆਪਣੇ ਬਚਪਨ ਤੋਂ ਕੀ ਸਾਡੇ ਬਜ਼ੁਰਗ ਵੀ ਬਚਪਨ ਤੋਂ ਦੇਖਦੇ ਆ ਰਹੇ ਆ। ਇਸ ਮੰਦਿਰ ਦੇ ਵਿੱਚ ਅੱਜ ਬਹੁਤ ਵਧੀਆ ਰੌਣਕਾਂ ਲੱਗੀਆਂ ਨੇ। ਇੱਥੋਂ ਦੀ ਜਿਹੜੀ ਟੀਮ ਆ ਸਾਡੀ ਸਾਰੀ, ਉਹ ਵਧਾਈ ਦੀ ਪਾਤਰ ਆ, ਕਿਉਂਕਿ ਜਿਹੜੇ ਅੱਗੇ ਹੋ ਕੇ ਕੰਮ ਕਰਵਾਉਂਦੇ ਨੇ ਔਰ ਪਿਛਲੇ ਲੰਬੇ ਸਮੇਂ ਤੋਂ ਇੱਥੇ ਮੰਦਿਰ ਦਾ ਕੰਮ ਵੀ ਚੱਲ ਰਿਹਾ ਔਰ ਬਹੁਤ ਵਧੀਆ ਖੂਬਸੂਰਤ ਮੰਦਿਰ ਬਣ ਗਿਆ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੀ ਸਾਰੀ ਟੀਮ ਵੱਲੋਂ। ਹਰੇ ਕ੍ਰਿਸ਼ਨਾ ਹਰੇ। ਅੱਛਾ ਪਹਿਲਾਂ।
ਹਾਂਜੀ ਪ੍ਰਧਾਨ ਜੀ, ਅੱਜ ਜਨਮ ਅਸ਼ਟਮੀ ਹੈ, ਕੀ ਕਹਿਣਾ ਚਾਹੋਗੇ? ਅੱਜ ਜੋ ਜਨਮ ਅਸ਼ਟਮੀ ਤੇ ਅਸੀਂ ਇਸ ਮੰਦਿਰ 'ਚ ਪਹੁੰਚੇ ਹਾਂ, ਸਮੂਹ ਟੀਮ, ਸਾਡੇ ਸਾਰੇ ਕਾਉਂਸਲਰ, ਮੈਂ ਸਾਰੇ ਦੇਸ਼ ਪ੍ਰਦੇਸ਼ ਦੇ ਵਿੱਚ ਜਨਮ ਅਸ਼ਟਮੀ ਦੀਆਂ ਵਧਾਈਆਂ ਦੇ ਰਿਹਾ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਨੂੰ ਫੇਰ ਦੁਬਾਰੇ ਦੁਬਾਰੇ ਵਧਾਈਆਂ, ਤਾਂ ਜੋ ਇਸ ਮੰਦਿਰ ਵਿੱਚ ਪਹੁੰਚ ਕੇ ਬੜਾ ਦਿਲ ਖੁਸ਼ ਹੋਇਆ ਕਿ ਰੌਣਕਾਂ ਲੱਗੀਆਂ ਹੋਈਆਂ ਨੇ। ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦਾ ਜਨਮ ਦਿਨ ਤੇ ਸਾਰੀਆਂ ਸੰਗਤਾਂ ਬੜੀ ਖੁਸ਼ੀ-ਖੁਸ਼ੀ ਦੇ ਧੂਮਧਾਮ ਦੇ ਨਾਲ ਜਨਮ ਅਸ਼ਟਮੀ ਮਨਾ ਰਹੀਆਂ ਹਨ। ਮੇਰੇ ਵੱਲੋਂ
ਅੱਜ ਸ੍ਰੀ ਭਗਵਾਨ ਕ੍ਰਿਸ਼ਨ ਜੀ ਦੇ ਅਵਤਾਰ ਦਿਹਾੜੇ ਤੇ ਸੰਗਤਾਂ ਦਾ ਬਹੁਤ ਸਾਰਾ ਭਾਰੀ ਉਤਸ਼ਾਹ ਇੱਥੇ ਪ੍ਰਾਚੀਨ ਮੰਦਿਰ ਦੇ ਵਿੱਚ, ਤੇ ਅਸੀਂ ਵੀ ਜਿਹੜਾ ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ, ਪਹੁੰਚੇ ਹਾਂ ਤੇ ਸਮੂਹ ਸੰਗਤਾਂ ਨੂੰ ਅਸੀਂ ਜਿਹੜਾ ਹੈਗਾ ਵਧਾਈ ਦਿੰਦੇ ਹਾਂ ਭਗਵਾਨ ਜੀ ਦੇ ਜਨਮ ਦਿਨ ਦੀਆਂ। ਸੋ ਇਹ ਇੱਕ ਸੰਦੇਸ਼ ਆ ਜਿਹੜੇ ਸਾਡੇ ਵਡਾਰੂ ਉਹਨਾਂ ਵੱਲੋਂ ਆਪਸ ਵਿੱਚ ਭਾਈਚਾਰਕ ਸਾਂਝ ਦਾ ਪ੍ਰਤੀਕ ਹੁੰਦੇ ਨੇ ਇਹ ਤਿਉਹਾਰ, ਜਿਹੜੇ ਰਲ ਮਿਲ ਕੇ ਸਰਧਾ ਭਾਵਨਾ ਨਾਲ, ਕਿਸੇ ਇੱਕ ਵਰਗ ਦਾ ਕਦੇ ਕੋਈ ਤਿਉਹਾਰ ਨਹੀਂ ਹੁੰਦਾ, ਸਾਰੀਆਂ ਕੌਮਾਂ, ਸਾਰੇ ਵਰਗ ਜਿਹੜੇ ਰਲ ਮਿਲ ਕੇ ਤਿਉਹਾਰ ਮਨਾਉਂਦੇ ਨੇ। ਉਹਦੀ ਜਿਉਂਦੀ ਜਾਗਦੀ ਮਿਸਾਲ ਸਾਡਾ ਪ੍ਰਾਚੀਨ ਮੰਦਿਰ ਹੈ, ਜਿਹਦੇ ਵਿੱਚ ਬੜੀ ਵੱਡੀ ਇਕੱਤਰਤਾ ਅੱਜ ਹਰ ਵਰਗ ਦੇ ਲੋਕ ਜਿਹੜੇ ਆ ਕੇ ਇੱਥੇ ਨਤਮਸਤਕ ਹੁੰਦੇ ਆ। ਔਰ ਮੈਂ ਫਿਰ ਤੋਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੀ ਸੰਗਤ ਨੂੰ ਔਰ ਅਪੀਲ ਕਰਦਾ ਵੀ ਆਪਾਂ ਭਗਵਾਨ ਜੀ ਦੇ ਲੜ ਲੱਗ ਕੇ, ਆਪਾਂ ਗੁਰੂ ਮਹਾਰਾਜ ਦੇ ਲੜ ਲੱਗ ਕੇ, ਆਪਾਂ ਪਰਮਾਤਮਾ ਦੇ ਲੜ ਲੱਗ ਕੇ ਜਿਹੜੀ ਮਨੁੱਖਤਾਈ ਆ, ਜੋ ਉਹਨਾਂ ਦਾ ਦਿੱਤਾ ਹੋਇਆ ਉਪਦੇਸ਼ ਆ, ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੀਏ।
ਅੱਜ ਜਨਮ ਦਿਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ, ਮੌਕਾ ਮਿਲਿਆ ਦਰਸ਼ਨ ਦੀਦਾਰੇ ਕਰਨ ਦਾ। ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਜਨਮ ਅਸ਼ਟਮੀ ਦੀਆਂ ਸ਼ੁਭ ਕਾਮਨਾਵਾਂ, ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।